ਕਿਸਾਨ ਭਰਾਵੋ, ਤੁਸੀਂ ਬੀਜ ਦੇਖ ਲਓ ਝੋਨੇ ਦਾ, ਹੱਥੀਂ ਝਾੜਿਆ ਹੋਇਆ ਖੇਤ ਦਾ ਬੀਜ ਹੈ ਇਹ, ਤੇ ਇਹ ਬੀਜ ਹੁਣ ਢਗੂਰ ਲੈ ਚੁੱਕਿਆ। ਇਹਨੂੰ ਚੌਵੀ ਘੰਟੇ ਪਾਣੀ 'ਚ ਰੱਖਿਆ ਗਿਆ ਤੇ ਚੌਵੀ ਘੰਟੇ ਗਿੱਲੀ ਸਿੱਲੀ ਛਾਵੇਂ ਬੋਰੀ ਨੂੰ ਰੱਖਿਆ ਗਿਆ, ਤੇ ਬੋਰੀ ਤੋਂ ਬਾਅਦ ਹੁਣ ਅਸੀਂ ਆ ਗਏ ਹਾਂ ਖੇਤ ਦੇ ਵਿੱਚ, ਜਿੱਥੇ ਖਾਦਾਂ ਦਾ ਛਿੱਟਾ ਲੱਗ ਚੁੱਕਿਆ ਹੈਗਾ ਤੇ ਸਾਡੀ ਸਾਰੀ ਤਿਆਰੀ ਹੈ। ਇਹ 'ਚ ਕਿਹੜਾ ਨਦੀਨਨਾਸ਼ਕ ਪਾਉਣਾ, ਉਸ ਤੋਂ ਬਾਅਦ ਇਹ ਸਾਰੀ ਉੱਤੇ ਆਪਾਂ ਪਰਾਲੀ ਰੱਖਣੀ ਹੈਗੀ ਹੈ। ਇੱਕ ਡਿਟੇਲ 'ਚ ਵੀਡੀਓ ਆਊਗੀ। ਇਹ ਵੀਡੀਓ ਸਿਰਫ ਤੁਹਾਨੂੰ ਇੰਟਰੋਡਕਸ਼ਨ ਦੇ ਲਈ ਹੈ ਕਿ ਤੁਸੀਂ ਨਾ ਕਈ ਵਾਰੀ ਆਪਾਂ ਨੂੰ ਸਾਰੀਆਂ ਚੀਜ਼ਾਂ ਨਹੀਂ ਮਿਲਦੀਆਂ, ਜੋ ਮੈਂ ਵਰਤ ਰਿਹਾ ਤੁਹਾਨੂੰ ਨਹੀਂ ਮਿਲਣੀਆਂ, ਤੁਸੀਂ ਵਰਤ ਰਹੇ ਹੋ ਮੈਨੂੰ ਨਹੀਂ ਮਿਲਣੀਆਂ, ਪਰ ਆਪਾਂ ਆਪਣੇ ਖੇਤ ਦਾ ਆਪਾਂ ਨੂੰ ਹਾਵ ਭਾਵ ਪਤਾ ਹੁੰਦਾ ਵੀ ਉੱਥੇ ਆਪਾਂ ਕਿਹੜੀ ਚੀਜ਼ ਸੋਚ ਸਮਝ ਕੇ ਵਰਤਣੀ ਹੈ, ਕਿਹੜੀ ਚੀਜ਼ ਜ਼ਰੂਰੀ ਵਰਤਣੀ ਹੈਗੀ ਆ। ਜਿਸ ਤਰ੍ਹਾਂ ਇਹ ਯੁੱਧ ਯੁੱਧ ਦੇ ਚੱਲ ਰਹੇ ਆ ਸਾਰ, ਤੁਸੀਂ ਆਪਣੀਆਂ ਲੋੜਵੰਦ ਚੀਜ਼ਾਂ ਜਿਹੜੀਆਂ ਸਾਰੀਆਂ ਲੈ ਕੇ ਰੱਖੋ। ਅਸੀਂ ਆਪਣੇ ਖੇਤ ਦੀਆਂ ਪਿਛਲੇ ਸਾਲ ਦੀਆਂ ਜਿਹੜੀਆਂ ਗਤੀਵਿਧੀਆਂ ਸੀਗੀਆਂ ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹ ਕੁਝ ਖਾਦਾਂ ਦਾ ਛਿੱਟਾ ਦਿੱਤਾ ਹੈਗਾ, ਜਿਹਦੇ ਵਿੱਚ ਅਸੀਂ ਸੁਪਰ ਵਰਤੀ ਹੈਗੀ ਆ, ਯੂਰੀਆ ਵਰਤਿਆ ਹੈਗਾ, ਤੇ ਸੁਪਰ ਵੀ ਅੱਜ ਕੱਲ੍ਹ ਮਾਰਕੀਟ ਵਿੱਚ ਜਿੰਕ ਤੇ ਬਰੋਨ ਵਾਲੀ ਆ ਰਹੀ ਹੈ, ਤੁਸੀਂ ਉਹ ਵਰਤ ਸਕਦੇ ਹੈਗੇ ਹੋ, ਪੋਟਾਸ਼ ਪਾਈ ਹੈਗੀ ਹੈ। ਤੇ ਬੀਜ ਤੁਸੀਂ ਕਿਹੜਾ ਲਾਉਣਾ, ਉਹਦਾ ਬੀਜ ਕਿੰਨੀ ਮਾਤਰਾ ਵਿੱਚ ਤੁਸੀਂ ਪਾਉਣਾ ਹੈਗਾ, ਇਹ ਸਾਰੀਆਂ ਜਿਹੜੀਆਂ ਕਾਰਵਾਈਆਂ ਹੈਗੀਆਂ, ਫੈਸਲੇ ਹੈਗੇ ਆ, ਇਹ ਤੁਸੀਂ ਆਪ ਕਰਨੇ ਹੁੰਦੇ ਆ। ਜੇਕਰ ਤੁਸੀਂ ਇਹ ਫੈਸਲੇ ਆਪ ਨਹੀਂ ਕਰਦੇ ਹੈਗੇ, ਫਿਰ ਤੁਹਾਨੂੰ ਸਮੱਸਿਆ ਆ ਸਕਦੀ ਹੈ ਵੀ ਘੱਟ ਪੈ ਗਿਆ, ਵੀ ਵੱਧ ਪੈ ਗਿਆ। ਅਸੀਂ ਇੱਥੇ ਦੁਪਹਿਰ ਦੇ ਆਏ ਹੋਏ ਆ, ਮੈਂ ਨੰਗੇ ਪੈਰ ਚੱਲ ਰਿਹਾ ਹੈਗਾ ਹੁਣ, ਕੋਈ ਧਰਤੀ ਗਰਮ ਨਹੀਂ ਹੈਗੀ। ਅਗਰ ਉੱਗਰਿਆ ਹੋਇਆ ਬੀਜ ਤੁਸੀਂ ਛਿੱਟਾ ਦੇ ਰਹੇ ਹੈਗੇ ਹੋ ਤਾਂ ਬਹੁਤ ਸਮਝਦਾਰੀ ਦੇ ਨਾਲ ਸਵੇਰ ਦੇ ਸਮੇਂ ਜਾਂ ਸ਼ਾਮ ਦੇ ਸਮੇਂ, ਟਿੱਕੀ ਢਲਣ ਸਮੇਂ, ਜਦੋਂ ਧਰਤੀ ਦੇ ਵਿੱਚ ਸੇਕ ਘਟਣ ਲੱਗ ਜੇ, ਉਸ ਸਮੇਂ ਇਹਨੂੰ ਛਿੱਟਾ ਦਿਓ ਤੇ ਉੱਪਰ ਪਰਾਲੀ ਰੱਖ ਦਿਓ ਤੇ ਪੂਰਾ ਭਰਵਾਂ ਪਾਣੀ ਲਾ ਦਿਓ। ਚਾਰ ਦਿਨ ਤੱਕ ਤੁਸੀਂ ਖੇਤ ਵਿੱਚ ਨਾ ਜਾਇਓ, ਕੋਈ ਪੰਛੀ ਤੁਹਾਡਾ ਬੀਜ ਨਹੀਂ ਚੁਗੇਗਾ। ਹਾਂ, ਜਿੱਦੇ ਤੁਸੀਂ ਇਸ ਨੂੰ ਛਿੱਟਾ ਦੇ ਕੇ ਪਰਾਲੀ ਰੱਖ ਕੇ ਪਾਣੀ ਲਾਉਣਾ, ਉਸੇ ਪਾਣੀ ਦੇ ਵਿੱਚ ਤੁਸੀਂ ਵੀਹ ਗ੍ਰਾਮ ਇੱਕ ਕਨਾਲ ਦੀ ਸਾਥੀ ਸਪਰੇਅ ਪਾ ਦਿਓ, ਹੋਰ ਕੋਈ ਸਪਰੇਅ ਨਹੀਂ ਪੈਣੀ। ਬਾਕੀ ਸਾਰੀਆਂ ਸਪਰੇਹਾਂ ਬੀਜ ਹਰਾ ਹੋਣ ਤੇ ਪਟੀਲਾ ਕਲੋਰ ਜਾਂ ਬੂਟਾ ਕਲੋਰ ਉਹ ਪੈ ਸਕਦੀਆਂ ਨੇ। ਕਈ ਵਾਰੀ ਕਿਸਾਨ ਬੀਜ ਚੰਗਾ ਲਿਆਉਂਦੇ ਆ, ਉਗਰਾ ਲੈਂਦੇ ਆ, ਬੀਜ ਲੈਂਦੇ ਆ, ਉਹਨਾਂ ਦੇ ਵਿੱਚ ਉਹ ਥੋੜ੍ਹੀ ਬਹੁਤ ਗਲਤੀ ਕੁਤਾਹੀ ਵਰਤ ਲੈਂਦੇ ਆ, ਫਿਰ ਉਹਨਾਂ ਨੂੰ ਸਮੱਸਿਆ ਵੱਡੇ ਪੱਧਰ ਤੇ ਆ ਜਾਂਦੀ ਹੈਗੀ ਆ ਤੇ ਫਿਰ ਉਹਦਾ ਕੋਈ ਹੱਲ ਨਹੀਂ ਹੁੰਦਾ ਹੈਗਾ। ਇੱਕ ਲੌਂਗ ਵੀਡੀਓ ਤੁਹਾਡੇ ਸਾਹਮਣੇ ਆ ਰਹੀ ਹੈ ਥੋੜੇ ਦਿਨਾਂ ਤੱਕ, ਇੱਕ ਦੋ ਦਿਨਾਂ ਤੱਕ, ਕਿ ਆਪਾਂ ਕਿਹੜੀਆਂ-ਕਿਹੜੀਆਂ ਗਲਤੀਆਂ ਜਿਹੜੀਆਂ ਜਮ੍ਹਾਂ ਨਹੀਂ ਕਰਨੀਆਂ, ਕਿਹੜੀਆਂ ਕਾਰਵਾਈਆਂ ਜਿਹੜੀਆਂ ਆਪਾਂ ਪਹਿਲ ਦੇ ਆਧਾਰ ਤੇ ਕਰਨੀਆਂ, ਤਾਂ ਕਿ ਆਪਣੇ ਖੇਤ ਦੇ ਵਿੱਚ ਆਪਾਂ ਵਧੀਆ ਤਰੀਕੇ ਦੇ ਨਾਲ ਵੀਹ ਪੱਚੀ ਦਿਨਾਂ ਦੀ ਪਨੀਰੀ ਲੱਗਣ ਯੋਗ ਕਰ ਲਈਏ। ਕਿਉਂਕਿ ਪਨੀਰੀ ਦੇ ਹਫ਼ਤੇ ਬੱਧੀ ਸਮੱਸਿਆਵਾਂ ਹੈਗੀਆਂ, ਕੋਈ ਸਮੱਸਿਆ ਸੱਤ ਦਿਨਾਂ ਤੇ ਆਉਂਦੀ ਹੈ, ਕੋਈ ਪੰਦਰਾਂ ਦਿਨਾਂ ਤੇ, ਕੋਈ ਵੀਹ ਦਿਨਾਂ ਤੇ। ਜਿਹੜੀ ਪਨੀਰੀ ਵੀਹ ਦਿਨਾਂ ਤੱਕ ਠੀਕ ਰਹਿੰਦੀ ਹੈ, ਉਹਦੇ 'ਚ ਕੋਈ ਵੀ ਸਮੱਸਿਆ ਨਹੀਂ ਆਉਂਦੀ ਹੈਗੀ। ਤਾਂ ਇਹ ਜਿਹੀਆਂ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਿਓ।